ਪਾਦਰੀ ਨੇ ਗਰੀਬ ਘਰ ਦਾ ਬੱਚਾ, ਗਰੀਬ ਘਰ ਦਾ ਮੁੰਡਾ ਭੂਤ ਕੱਢਣ ਦੇ ਚੱਕਰ ਦੇ ਵਿੱਚ ਕੁੱਟ-ਕੁੱਟ ਕੇ ਉਸ ਨੂੰ ਮਾਰ ਦਿੱਤਾ ਤੇ ਲੱਤਾਂ ਮਾਰ-ਮਾਰ ਕੇ, ਠੁੱਡ ਮਾਰ-ਮਾਰ ਮਾਰ ਕੇ, ਡੰਡੇ ਮਾਰ-ਮਾਰ ਕੇ ਉਹਦੇ ਕੋਲ ਭੂਤ ਨਹੀਂ ਨਿਕਲਿਆ ਤੇ ਮੁੰਡੇ ਦੀ ਸਰੀਰ ਦੇ ਵਿੱਚੋਂ ਜਾਨ ਜ਼ਰੂਰ ਕੱਢ ਕੇ ਰੱਖ ਦਿੱਤੀ ਆ। ਆਪਾਂ ਉਸ ਵਿਸ਼ੇ ਉੱਤੇ ਅੱਜ ਆਪਾਂ ਗੱਲ ਕਰਨੀ ਹੈ ਸਾਰੀ ਸੰਗਤ ਨਾਲ। ਤੇ ਪਹਿਲਾਂ ਮੈਂ ਤੁਹਾਨੂੰ ਵੀਡੀਓ ਸੁਣਾ ਦਿੰਦਾ, ਕਈਆਂ ਨੂੰ ਨਾ ਪਤਾ ਲੱਗਾ ਹੋਵੇਗਾ। ਤੇ ਲਾਈਵ ਦੇ ਵਿੱਚ ਹਾਜ਼ਰ ਆਪਣਾ ਜਸਵਿੰਦਰ ਸਿੰਘ ਲਾਲੀ ਤਰਨਤਾਰਨ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਤੇ ਲਾਈਵ ਨੂੰ ਜੇਕਰ ਤੁਹਾਡਾ ਮਨ ਕੀਤਾ ਤਾਂ ਸ਼ੇਅਰ ਕਰ ਲਿਓ, ਸੱਚ ਨੂੰ ਸੁਣਨ ਵਾਸਤੇ, ਸੱਚ ਦੇ ਪਹਿਰੇਦਾਰ, ਸੱਚ ਦੇ ਵਾਸਤੇ ਖੜਨ ਵਾਸਤੇ, ਸੱਚ ਦੇ ਨੁਮਾਇੰਦੇ। ਤੇ ਜਿਹੜੇ ਸਾਡੇ ਤੋਂ ਜੈਲਸ ਫੀਲ ਕਰਦੇ ਆ, ਉਹ ਸਾਡੀ ਵੀਡੀਓ ਤੋਂ ਦੂਰ ਰਹਿਣ। ਸਾਨੂੰ ਅਸੀਂ ਕਿਸੇ ਨੂੰ ਸੱਦਾ ਪੱਤਰ ਦੇ ਕੇ ਸਾਦੇ ਨਹੀਂ ਵੀ ਸਾਡੀ ਵੀਡੀਓ ਜ਼ਰੂਰ ਵੇਖੋ, ਤੇ ਉਹ ਸਾਡੀ ਵੀਡੀਓ ਤੋਂ ਦੂਰ ਰਹਿਣ। ਤੇ ਆਪਾਂ ਜਿਹੜੇ ਸਾਨੂੰ ਵੀਰ ਭਰਾ ਪ੍ਰੇਮ ਕਰਦੇ ਆ, ਉਹ ਵੀਡੀਓ ਦੇ ਵਿੱਚ ਆ ਜਾਓ, ਉਹਨਾਂ ਨੂੰ ਮੋਸਟ welcome.
ਸ਼ਖਸ ਦੇ ਵਿੱਚੋਂ ਸ਼ੈਤਾਨ ਕੱਢਣ ਆਏ ਪਾਦਰੀ ਨੇ ਕੁੱਟ-ਕੁੱਟ ਕੇ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅੰਧ ਵਿਸ਼ਵਾਸ ਨੇ ਤਿੰਨ ਬੱਚਿਆਂ ਦੇ ਪਿਓ ਦੀ ਜਾਨ ਲੈ ਲਈ ਹੈ। ਮਾਂ ਤਾਂ ਪਾਦਰੀ ਨੂੰ ਸੱਦ ਕੇ ਲਿਆਈ ਸੀ ਕਿਉਂਕਿ ਉਸਦੇ ਬੱਚੇ ਦੀ ਸਿਹਤ ਠੀਕ ਨਹੀਂ ਸੀ। ਘਰ ਦੇ ਵਿੱਚ ਉਹ ਅਜੀਬੋ ਗਰੀਬ ਹਰਕਤਾਂ ਕਰ ਰਿਹਾ ਸੀ, ਚਿੱਲਾ ਰਿਹਾ ਸੀ, ਜਿਸ ਤੋਂ ਬਾਅਦ ਮਾਂ ਪਾਦਰੀ ਨੂੰ ਸੱਦ ਕੇ ਲਿਆਂਦੀ ਹੈ ਕਿ ਇਸ ਦੇ ਲਈ ਘਰ ਆ ਕੇ ਪ੍ਰਾਰਥਨਾ ਕਰ ਤਾਂ ਕਿ ਠੀਕ ਹੋ ਜਾਵੇ। ਪਰ ਪਾਦਰੀ ਘਰ ਦੇ ਵਿੱਚ ਹੋਰ ਬੰਦਿਆਂ ਨੂੰ ਸੱਦ ਕੇ ਉਸਦੇ ਹੱਥ ਪੈਰ ਬੰਨ੍ਹ ਕੇ ਇੰਨੀ ਕੁ ਕੁੱਟਮਾਰ ਕਰਦਾ ਹੈ ਕਿ ਉਹ ਬੰਦਾ ਜਿਹੜਾ ਆਪਣੇ ਸਾਹ ਹੀ ਛੱਡ ਜਾਂਦਾ ਹੈ।
ਵਾਹਿਗੁਰੂ
ਮਾਂ ਦੀਆਂ ਅੱਖਾਂ ਦੇ ਸਾਹਮਣੇ ਉਸਦੇ ਮੁੰਡੇ ਨੂੰ ਇੰਨਾ ਕੁੱਟਿਆ ਜਾਂਦਾ ਹੈ। ਜਦੋਂ ਮਾਂ ਕਹਿੰਦੀ ਹੈ ਤਾਂ ਪਾਦਰੀ ਕਹਿੰਦਾ ਹੈ ਕਿ ਇਹ ਸੱਟ ਇਸ ਨੂੰ ਨਹੀਂ ਸਗੋਂ ਸ਼ੈਤਾਨ ਨੂੰ ਲੱਗ ਰਹੀ ਹੈ, ਸ਼ੈਤਾਨ ਨਿਕਲੇਗਾ ਤਾਂ ਇਹ ਠੀਕ ਹੋ ਜਾਵੇਗਾ।
ਵਾਹਿਗੁਰੂ
ਪਰ ਉਸਦੀ ਕੁੱਟਮਾਰ ਇੰਨੀ ਕੀਤੀ ਜਾਂਦੀ ਹੈ ਕਿ ਉਹ ਇਨਸਾਨ ਜਿਹੜਾ ਹੈ ਉਹ ਆਪਣੇ ਸਾਹ ਛੱਡ ਜਾਂਦਾ ਹੈ। ਮਾਂ ਹੁਣ ਪਛਤਾ ਰਹੀ ਹੈ ਕਿ ਉਹ ਕਿਹੜੀ ਘੜੀ ਸੀ ਜੋ ਪਾਦਰੀ ਨੂੰ ਸੱਦ ਕੇ ਘਰ ਪ੍ਰਾਰਥਨਾ ਕਰਨ ਦੇ ਲਈ ਲੈ ਕੇ ਆਈ ਹੈ। ਹੁਣ ਉਸਦੇ ਵੱਲੋਂ ਸ਼ਿਕਾਇਤ ਜਿਹੜੀ ਹੈ ਨੇੜਲੇ ਥਾਣੇ ਦੇ ਵਿੱਚ ਕਰਵਾਈ ਗਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਬਰ ਦੇ ਵਿੱਚੋਂ ਹੁਣ ਮ੍ਰਿਤਕ ਦੇਹ ਜਿਹੜੀ ਹੈ ਕੱਢੀ ਜਾਏਗੀ, ਉਸ ਦਾ ਪੋਸਟਮਾਰਟਮ ਕਰਵਾਇਆ ਜਾਏਗਾ ਤੇ ਫਿਰ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਏਗੀ। ਤਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਅੰਧ ਵਿਸ਼ਵਾਸ ਨੇ ਤਿੰਨ ਬੱਚਿਆਂ ਦੇ ਪਿਓ ਦੀ ਜਾਨ ਲੈ ਲਈ ਹੈ।
ਮੇਰਾ ਬੇਟਾ ਠੀਕ ਨਹੀਂ ਸੀ, ਉਹ ਚੀਕਾਂ ਮਾਰਦਾ ਸੀ। ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ। ਉਹ ਦੋ ਜਣੇ ਪਹਿਲੋਂ ਆਏ ਪ੍ਰਾਰਥਨਾ ਕਰਨ ਵਾਸਤੇ, ਉਹਨੇ ਦਸ ਬਾਰਾਂ ਪਾਸਟਰ ਹੋਰ ਸੱਦ ਲਏ ਲਾਗੇ। ਉਹ ਉਹਨਾਂ ਨੇ ਆਣ ਕੇ ਕਿਸੇ ਨੇ ਠੁੱਡ ਮਾਰਨੇ ਸ਼ੁਰੂ ਕਰਤੇ, ਕਿਸੇ ਨੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ। ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਵਿਹੜੇ ਦੇ ਵਿਹੜੇ ਦੇ ਵਿੱਚ ਉਹਨਾਂ ਨੇ।
ਵਾਹਿਗੁਰੂ।
ਧੋ ਧੋ ਕੇ ਉਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੱਡਿਆ ਉਹਨੂੰ, ਸਾਰਾ ਨੀਲਾ ਕਰ ਛੱਡਿਆ। ਇੰਨੀਆਂ ਕੁ ਸੱਟਾਂ ਲਾਈਆਂ। ਸੱਟਾਂ ਲਾ ਕੇ ਬਾਅਦ ਵਿੱਚ ਬਾਰਾਂ ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਏਦਾਂ ਬਾਹਾਂ ਪਿੱਛੇ ਬੰਨ੍ਹ ਕੇ, ਲੱਤਾਂ ਵੀ ਬੰਨ੍ਹ ਕੇ ਤੇ ਮੰਜੀ ਤੇ ਮੂਧਾ ਸੁੱਟ ਗਏ ਆ। ਮੂਧਾ ਸੁੱਟਣ ਦੇ ਕਾਰਨ ਅਜੇ ਇਹ ਗਏ ਹੀ ਆ ਤੇ ਮੇਰੇ ਬੱਚੇ ਨੇ ਦਮ ਤੋੜ ਦਿੱਤਾ।
ਹਾਂਜੀ, ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ। ਮੈਂ ਬੜੇ ਤਰਲੇ ਲੈਂਦੀ ਹਾਂ, ਪਰ ਮੈਨੂੰ ਗਾਂਹ ਨਹੀਂ ਜਾਣ ਦਿੰਦੇ। ਮੈਨੂੰ ਕਹਿੰਦੇ, ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ, ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ। ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ, ਮੈਂ ਘਰ ਵਿੱਚ ਇਹੀ ਦੋਵੇਂ ਨੂੰਹ ਸੱਸ ਸੀ ਸਾਡੀ, ਇਹਨਾਂ ਨੇ ਪੇਸ਼ ਨਹੀਂ ਜਾਣ ਦੀ, ਦਸ ਪੰਦਰਾਂ ਬੰਦੇ ਸੀ ਤੇ ਦਫਨਾਇਆ ਹੀ। ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਫਿਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ, ਮੈਨੂੰ ਤੇ ਕੋਈ ਸੁੱਧ ਬੁੱਧ ਨਹੀਂ ਸੀ। ਜਿਹਦਾ ਜਵਾਨ ਪੁੱਤ ਘਰੋਂ ਤੁਰ ਜੇ, ਉਹੋ ਹੀ ਮੇਰਾ ਸਹਾਰਾ ਸੀ। ਮੇਰਾ ਆਦਮੀ ਵੀ ਨਹੀਂ ਆ ਸਿਰ ਤੇ, ਉਹ ਵੀ ਮੈਂਟਲ ਆ, ਉਹ ਕੁਛ ਕਰਦਾ ਨਹੀਂ ਆ, ਮੰਜੀ ਤੇ ਬੈਠਾ ਉਹ। ਕਿੰਨੇ ਬੱਚੇ ਇਹਦੇ? ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ, ਪੰਜਵਾਂ ਮੇਰਾ ਬੇਟਾ ਸੀ, ਉਹ ਕੰਮ ਕਰਦਾ। ਹਾਂਜੀ, ਹੁਣ ਅਸੀਂ ਫਿਰ ਥਾਣੇ ਜਾ ਕੇ ਇਤਲਾਹ ਦਿੱਤੀ ਕਿ ਸਾਡੇ ਕੋਈ ਮਦਦ ਕੀਤੀ ਜਾਏ, ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋਹ ਕੋਹ ਮਾਰਿਆ ਵਾ, ਤੇ ਇਸ ਕਰਕੇ ਅਸੀਂ ਥਾਣੇ ਜਾ ਕੇ ਪਰਚਾ ਲਿਖਾਇਆ ਵਾ ਤੇ ਇਸ ਕਰਕੇ ਅਸੀਂ ਪੋਸਟਮਾਰਟਮ ਵਾਸਤੇ ਇਹਨੂੰ ਪੁੱਟ ਰਹੇ।
ਇਹ ਅਹ, ਥਾਣੇਦਾਰ।
ਹਾਂਜੀ ਸੰਗਤ ਜੀ, ਤੁਸੀਂ ਦੇਖ ਲਈ ਗੱਲਬਾਤ, ਸੁਣ ਲਈ ਸਾਰੀ। ਹੁਣ ਆਪਾਂ ਇਹਨਾਂ ਦੇ ਰਿਕਾਰਡਡ ਗੱਲ ਕਰਾਂਗੇ। ਕੋਈ ਇਹ ਨਾ ਕਹਿ ਦੇ ਕਿ ਦੀਪ ਸਿੰਘ ਆਪਣੇ ਕੋਲੋਂ ਗੱਲ ਕਰ ਰਿਹਾ ਆ। ਮੈਂ ਇਹਨਾਂ ਦੇ ਰਿਕਾਰਡਡ ਇਹ ਗੱਲ ਕਰੂੰਗਾ ਕਿ ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਧਰਮ ਜਿਹੜੇ ਆ, ਧਰਮ ਕੋਈ ਵੀ ਮਾੜਾ ਨਹੀਂ, ਧਰਮ ਦੇ ਵਿੱਚ ਰਹਿਬਰ ਜਿਹੜਾ ਕੋਈ ਵੀ ਮਾੜਾ ਹੈ ਨਹੀਂਗਾ, ਤੇ ਉਹਨਾਂ ਨੇ ਆਪਣੇ ਸਮੇਂ ਸਿਰ ਸਮੇਂ ਸਿਰ ਅਨੁਸਾਰ ਆ ਕੇ ਲੋਕਾਂ ਨੂੰ ਸਹੀ ਹੀ ਗਾਈਡੈਂਸ ਕੀਤਾ, ਸਹੀ ਹੀ ਦੱਸਿਆ ਆਪਣਾ ਜਿੰਨਾ ਜਿੰਨਾ ਉਹਨਾਂ ਨੂੰ ਅਕਾਲ ਪੁਰਖ ਮਹਾਰਾਜ ਨੇ ਟਾਈਮ ਦਿੱਤਾ ਆ। ਉਹਦੇ ਵਿੱਚ ਕੋਈ ਇੱਧਰ ਚਲ ਗਿਆ, ਕੋਈ ਇੱਧਰ ਚਲ ਗਿਆ, ਕੋਈ ਇੱਧਰ ਆ ਗਿਆ, ਕੋਈ ਉੱਧਰ ਆ ਗਿਆ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਦਾ ਖੰਡੇ ਬਾਟੇ ਦਾ ਤਿਆਰ ਕਰਕੇ ਅੰਮ੍ਰਿਤ ਸਿੱਖ ਪੰਥ, ਖਾਲਸਾ ਪੰਥ ਸਜਾ ਦਿੱਤਾ ਤੇ ਉਹ ਖਾਲਸੇ ਪੰਥ ਵਿੱਚ ਆ ਗਏ ਨੇ। ਅੱਜ ਕੱਲ੍ਹ ਸਾਨੂੰ ਗੁੱਸਾ ਨਹੀਂ ਹੋਣਾ ਚਾਹੀਦਾ ਕਿ ਕੋਈ ਬੰਦਾ ਉੱਧਰ ਚਲ ਗਿਆ ਜੀ, ਕੋਈ ਬੰਦਾ ਉੱਧਰ ਚਲ ਗਿਆ ਜੀ, ਇਹ ਧਰਮ ਪਰਿਵਰਤਨ ਹੋ ਗਿਆ ਜੀ। ਕੋਈ ਗੱਲ ਨਹੀਂ, ਹੋ ਲੈਣ ਦਿਓ, ਕੋਈ ਚੱਕਰ ਨਹੀਂ ਗੇ। ਗੱਲ ਇਹ ਆ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਪੰਥ ਦੇ ਵਿੱਚ ਉਸ ਸਮੇਂ ਛਾਣਾ ਲਾਇਆ ਸੀ। ਸੱਚਖੰਡ ਸ੍ਰੀ ਕੇਸਗੜ੍ਹ ਸਾਹਿਬ ਉੱਥੇ ਛਾਣਾ ਲਾਇਆ ਸੀ ਵੀ ਜਿਹੜੇ ਜਿਹੜੇ ਖਾਲਸੇ ਨੂੰ ਪ੍ਰੇਮ ਕਰਨ ਵਾਲੇ ਬੰਦੇ ਆ ਨਾ, ਉਹ ਖਾਲਸੇ ਪੰਥ ਦੇ ਵਿੱਚ ਦਾਖਲਾ ਲੈ ਕੇ ਐਂਟਰ ਹੋਣਗੇ ਤੇ ਉਹ ਚੜ੍ਹਦੀ ਕਲਾ ਦੇ ਨਾਲ ਆਪਣਾ ਜੀਵਨ ਬਤੀਤ ਕਰਨਗੇ ਤੇ ਗਰੀਬ ਗੁਰਬ ਦੇ ਮਜਲੂਮਾਂ ਦੇ ਵਾਸਤੇ ਹਿੱਕ ਠੋਕ ਕੇ ਖੜਨਗੇ। ਤੇ ਉਹ ਅੱਜ ਵੀ ਸਿੰਘ ਖੜਦੇ ਨੇ, ਹੈਗੇ ਨੇ ਸਿੰਘ, ਜਿਨ੍ਹਾਂ ਨੂੰ ਚਾਰੇ ਪਾਸਿਆਂ ਤੋਂ ਲੋਕਾਂ ਨੂੰ ਜਦੋਂ ਕੋਈ ਬੰਦਾ ਗਰੀਬ ਹੋ ਜਾਂਦਾ ਨਾ, ਜਦੋਂ ਕੋਈ ਮਿਹਨਤ ਨਾ ਕਰ ਸਕੇ, ਸਾਰੇ ਪੱਖ ਉਹਦੇ ਮਤਲਬ ਥੱਲੇ ਹੋ ਜਾਂਦਾ ਬੰਦਾ, ਉਹ ਬੰਦਾ ਸੋਚਣ ਲੱਗ ਪੈਂਦਾ ਆ, ਯਾਰ ਉਹ ਇੰਨੀ ਤਰੱਕੀ ਕਰ ਗਿਆ, ਆਹ ਇੰਨੀ ਤਰੱਕੀ ਕਰ ਗਿਆ, ਮੇਰੇ ਕੋਲ ਯਾਰ ਹੋਇਆ ਨਹੀਂ, ਮੇਰਾ ਘਰ ਅਜੇ ਟੁੱਟਾ ਆ ਤੇ ਘਰ ਅਜੇ ਬਾਲਿਆਂ ਵਾਲੇ ਕੋਠੇ ਪਏ ਆ, ਯਾਰ ਕੋਠਾ ਹੀ ਨਹੀਂ ਮੇਰਾ ਪੈ ਗਿਆ ਤੇ ਮੇਰੇ ਤੇ ਮੀਂਹ ਪੈਣ ਵਾਲਾ, ਛੱਤਾਂ ਚੋਣ ਵਾਲੀਆਂ ਆ, ਮੈਂ ਕੀ ਕਰੂੰਗਾ? ਹੁਣ ਮੈਂ ਤੁਹਾਨੂੰ ਅਸਲੀਅਤ ਗੱਲਾਂ ਦੱਸਣ ਲੱਗਾ, ਇਹ ਗੱਲਾਂ ਸੁਣ ਕੇ ਸ਼ੇਅਰ ਜ਼ਰੂਰ ਕਰਿਓ। ਇਹ ਗੱਲਾਂ ਹੈ ਹੀ ਇਹੋ ਆ, ਕਿਉਂਕਿ ਮੈਂ ਜਿਹੜੀ ਗੱਲ ਕਰਦਾ ਨਾ, ਮੈਂ ਗੱਲ ਦੇ ਵਿੱਚ ਵੜ ਕੇ ਤੁਹਾਨੂੰ ਦੱਸਦਾ ਗੱਲ, ਕਿਉਂਕਿ ਮੈਂ ਗੱਲ ਦਿਲੋਂ ਕਰਦਾ ਆ, ਮੈਂ ਗੱਲ ਕੋਈ ਸੁਣੀ ਸੁਣਾਈ ਨਹੀਂ ਕਰਦਾ। ਤੁਮ ਮੈਂ ਮਿਲਤ ਦੇਹ ਧਰ ਸਭ ਹੂੰ।
ਇਹ ਗੱਲ ਆ ਕਿ ਜਦੋਂ ਕੋਈ ਬੰਦਾ ਮਾਨਸਿਕ ਰੋਗੀ ਹੋ ਜਾਂਦਾ ਨਾ, ਵੱਡੇ ਮਹਿਲ ਮਲਾਰੇ ਵੇਖ ਕੇ ਵੀ, ਗੁਰਬਾਣੀ ਦੇ ਵਿੱਚ ਵੀ ਆਉਂਦਾ ਵੀ ਵੱਡੇ ਕਿਸੇ ਦੀ ਕੋਠੀ ਵੇਖ ਕੇ ਤੇ ਆਪਣਾ ਕੁੱਲੀ ਨਹੀਂ ਢਾਈ ਦੀ। ਉਹ ਬੰਦਾ ਮਾਨਸਿਕ ਰੋਗੀ ਹੋ ਜਾਂਦਾ, ਫਿਰ ਉਹਨੂੰ ਹੋ ਜਾਂਦਾ ਵੀ ਇਧਰੋਂ ਗੁਰੂ ਘਰੋਂ ਤਾਂ ਮੈਨੂੰ ਕੁਝ ਮਿਲਿਆ ਨਹੀਂ ਤੇ ਮੈਂ ਇੱਧਰ ਜਾਊਂਗਾ ਤੇ ਖਰੇ ਸ਼ਾਇਦ ਮੇਰੇ ਤੇ ਕਿਰਪਾ ਜ਼ਿਆਦੀ ਹੋ ਜਾਊਗੀ ਤੇ ਮੇਰੇ ਸਿਰ ਕੋਈ ਜ਼ਿਆਦਾ ਚੜ੍ਹਦੀ ਕਲਾ ਵਾਲਾ ਕੋਈ ਕਾਰਜ ਹੋ ਜਾਊਗਾ ਤੇ ਮੈਂ ਮਤਲਬ ਪੈਸਾ ਮੇਰੇ ਕੋਲ ਜ਼ਿਆਦਾ ਆਊਗਾ। ਪੈਸਾ ਕਿਸੇ ਨੇ ਤੁਹਾਨੂੰ ਕੁਛ ਨਹੀਂ ਦੇਣਾ। ਆ ਦਸ ਨੌ ਦਿੱਤੇ ਆ ਨਾ ਤੇ ਦਸ ਨੌ ਪੈਰਾਂ ਦੇ ਆ, ਉਹਨਾਂ ਨਾਲ ਚੱਲ ਕੇ ਤੇ ਆ ਦਸਾਂ ਨੌਵਾਂ ਦੇ ਨਾਲ ਕਿਰਤ ਕਰਨੀ ਪੈਣੀ। ਕਿਰਤ ਕਰਕੇ ਤੁਹਾਨੂੰ ਆਪ ਛਕਣੀ ਪੈਣੀ ਤੇ ਤੁਹਾਨੂੰ ਪਰਿਵਾਰ ਦੇ ਵਿੱਚ ਛਕਾਉਣੀ ਪੈਣੀ। ਤੁਹਾਨੂੰ ਕਿਸੇ ਨੇ ਪੈਸਾ ਨਹੀਂ ਦੇਣਾ। ਆਪਣੀਆਂ ਜੇਬਾਂ ਭਾਵੇਂ ਤੁਸੀਂ ਜਿੰਨੀਆਂ ਮਰਜ਼ੀ ਲਟਾ ਦਿਓ, ਤੁਹਾਨੂੰ ਕਿਸੇ ਨੇ ਪੈਸਾ ਨਹੀਂ ਦੇਣਾ, ਤੁਹਾਨੂੰ ਮਿਹਨਤ ਕਰਨੀ ਪੈਣੀ ਆ। ਜੇ ਤੁਸੀਂ ਕਾਮੇਡੀ ਕਰਦੇ ਕਿ ਸਟੇਜ ਉੱਤੇ।